ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ, ਪਿੰਡ ਦੇ ਤਿੰਨ ਨੌਜਵਾਨਾਂ ਨੇ ਚਮਕਾਇਆ ਪੰਜਾਬ ਦਾ ਨਾਂ, ਜਿੱਤਿਆ ਗੋਲਡ ਮੈਡਲ। ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਪੰਜਾਬੀ ਨੌਜਵਾਨ ਜਿੱਥੇ ਵੀ ਜਾਂਦੇ ਨੇ, ਆਪਣੇ ਨਾਂ ਦੀ ਧੱਕ ਪਾ ਦਿੰਦੇ ਨੇ। ਅਜਿਹੇ ਹੀ ਧੱਕ ਪਾਉਣ ਵਾਲੇ ਤਿੰਨ ਪੰਜਾਬੀਆਂ ਨੇ ਪੰਜਾਬ ਦਾ, ਫਰੀਦਕੋਟ ਦਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਦੱਸ ਦਈਏ ਕਿ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਪੰਜਗਰਾਈਂ ਦੇ ਰਹਿਣ ਵਾਲੇ ਤਿੰਨ ਨੌਜਵਾਨਾਂ ਵੱਲੋਂ ਕਿਰਗਿਸਤਾਨ ਦੇ ਵਿੱਚ ਏਸ਼ੀਅਨ ਪਾਵਰ ਲਿਫਟਿੰਗ ਮੁਕਾਬਲੇ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ, ਜਿਸ ਤੋਂ ਬਾਅਦ ਉਹ ਪਿੰਡ ਪਹੁੰਚੇ ਅਤੇ ਪਿੰਡ ਦੇ ਵਿੱਚ ਵੀ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਦੱਸ ਦਈਏ ਕਿ ਇਸ ਪਾਵਰ ਲਿਫਟਿੰਗ ਮੁਕਾਬਲੇ ਦੇ ਵਿੱਚ ਪੰਜਗਰਾਈਂ ਦੇ ਰਹਿਣ ਵਾਲੇ 19 ਸਾਲਾਂ ਨੌਜਵਾਨ ਵੱਲੋਂ ਵਰਲਡ ਰਿਕਾਰਡ ਵੀ ਤੋੜਿਆ ਗਿਆ ਏ। ਉਸ ਵੱਲੋਂ ਸਭ ਤੋਂ ਵੱਧ ਭਾਰ ਚੁੱਕ ਕੇ ਵਰਲਡ ਰਿਕਾਰਡ ਤੋੜਿਆ ਗਿਆ ਏ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਖੁਸ਼ੀ ਦੇ ਵਿੱਚ ਕੀ ਕਹਿੰਦੇ ਨੇ ਪਿੰਡ ਵਾਸੀ, ਜਿਨ੍ਹਾਂ ਵੱਲੋਂ ਕੀਤਾ ਗਿਆ ਸੀ ਸਵਾਗਤ, ਅਤੇ ਗੋਲਡ ਮੈਡਲ ਜਿੱਤਣ ਵਾਲੇ ਖਿਡਾਰੀ ਕੀ ਕਹਿੰਦੇ ਨੇ ਆਪਣੀ ਗੇਮ ਨੂੰ ਲੈ ਕੇ।
ਜੀ, ਮੇਰਾ ਨਾਂ ਤੀਰਕਰਨ ਸਿੰਘ ਹੈ ਜੀ। ਮੈਂ ਪਿੰਡ ਪੰਜਗਰਾਈਂ ਦੇ ਰਹਿਣ ਵਾਲਾ ਜੀ, ਡਿਸਟ੍ਰਿਕਟ ਫਰੀਦਕੋਟ ਦੇ, ਅਤੇ ਮੈਂ ਪਾਵਰ ਲਿਫਟਿੰਗ ਗੇਮ ਕਰਦਾ ਜੀ। ਮੈਂ ਪਾਵਰ ਲਿਫਟਿੰਗ ਗੇਮ ਵਿੱਚ ਏਸ਼ੀਆ ਚੈਂਪੀਅਨਸ਼ਿਪ ਵਿੱਚ ਗਿਆ ਸੀਗਾ ਜੀ। ਉਹਦੇ ਵਿੱਚ ਮੇਰਾ ਵਰਲਡ ਰਿਕਾਰਡ ਸੀ 300 ਕਿੱਲੋ ਜੀ, ਅਤੇ ਮੈਂ ਉੱਤੇ 5 ਕਿੱਲੋ ਜ਼ਿਆਦਾ ਲਾ ਕੇ ਅਤੇ ਉਹ ਵਰਲਡ ਰਿਕਾਰਡ ਤੋੜਿਆ। ਅਤੇ ਮੈਂ ਦੋ ਵਰਲਡ ਰਿਕਾਰਡ ਬਣਾਏ ਸੀਗੇ ਜੀ, ਸਕੁਐਟ ਦਾ ਅਤੇ ਬੈਂਚ ਦਾ ਜੀ। ਅਤੇ ਬੈਂਚ ਦਾ 180 ਸੀਗਾ, ਮੈਂ ਉਹਦੇ ਉੱਤੇ ਵੀ 5 ਕਿੱਲੋ ਵੱਧ ਲਾ ਕੇ ਜਿਹੜੇ ਅਮੈਰੀਕਾ ਦੇ ਬੰਦੇ ਦਾ ਰਿਕਾਰਡ ਸੀਗਾ ਜੀ, ਅਤੇ ਉਹਦੇ ਵਿੱਚ ਵੀ ਵਰਲਡ ਰਿਕਾਰਡ ਤੋੜਿਆ ਜੀ। ਅਤੇ ਉਹਨਾਂ ਨੇ ਮੇਰਾ ਡੋਪ ਟੈਸਟ ਵੀ ਲਿਆ ਸੀਗਾ ਜੀ। ਅਤੇ ਉਹ ਤੋਂ ਬਾਅਦ ਮਤਲਬ ਕਿ ਉਹ ਵਰਲਡ ਰਿਕਾਰਡ ਦੇ ਸਰਟੀਫਿਕੇਟ ਮੇਰੇ ਉਹ ਕਹਿੰਦੇ ਅਮੈਰੀਕਾ 'ਚੋਂ ਬਣ ਕੇ ਆਉਣਗੇ, ਅਤੇ ਇੱਕ ਮਹੀਨੇ ਬਾਅਦ ਮੈਨੂੰ ਕਹਿੰਦੇ ਮਿਲ ਜਾਣਗੇ ਵਰਲਡ ਰਿਕਾਰਡ ਦੇ ਸਰਟੀਫਿਕੇਟ ਜੀ। ਅਤੇ ਬਹੁਤ ਵਧੀਆ ਕੰਪੀਟੀਸ਼ਨ ਰਿਹਾ ਜੀ।
ਅੱਛਾ, ਕੋਈ ਗਿਲਾ ਹੈ ਕਿਸੇ ਗੱਲ ਦਾ?
ਗਿਲਾ ਆਹੀ ਹੈ ਜੀ, ਮੈਂ ਮਤਲਬ ਕਿ ਇੰਨੀ ਮਿਹਨਤ ਕੀਤੀ, 5 ਸਾਲ ਹੋ ਗਏ ਜੀ, ਅਤੇ ਕੋਈ ਵੀ ਮਤਲਬ ਕਿ ਸਾਡੇ ਮਤਲਬ ਕਿ ਕੋਈ ਵੀ ਨਹੀਂ ਆਇਆ ਜੀ ਸਾਨੂੰ ਮਿਲਣ ਜੀ, ਅਤੇ ਕੋਈ ਆਇਆ ਹੀ ਨਹੀਂ ਸਾਡੇ ਕੋਲ ਤਾਂ ਕੋਈ ਸਰਕਾਰੀ ਅਧਿਕਾਰੀ ਜੀ।
ਤੁਹਾਡੀ ਗੇਮ ਨੂੰ ਲੈ ਕੇ ਸਰਕਾਰ ਨੂੰ ਕਿਸ ਤਰੀਕੇ ਕਿਵੇਂ ਕੈਟਾਗਰਾਈਜ਼ ਕੀਤੀ ਜਾ ਸਕਦੀ ਹੈ?
ਸਰਕਾਰ ਨੂੰ ਇਹੀ ਹੈ ਜੀ, ਸਾਡੀ ਗੇਮ ਨੂੰ ਹੀ ਮਾਨਤਾ ਪ੍ਰਦਾਨ ਕੀਤੀ ਜਾਵੇ ਜੀ, ਕਿਉਂਕਿ ਜੇ ਸਕੂਲ ਵਾਲੀਆਂ ਗੇਮਾਂ ਵਿੱਚ ਵੀ ਇਹ ਗੇਮ ਹੈਗੀ ਹੈ ਜੀ, ਖੇਡਾਂ ਵਤਨ ਪੰਜਾਬ ਦੀ ਗੇਮਾਂ ਵਿੱਚ ਵੀ ਗੇਮ ਹੈਗੀ ਹੈ ਜੀ, ਅਤੇ ਜੇ ਅਸੀਂ ਕੋਈ ਮੰਗ ਕਰਦੇ ਹਾਂ ਤਾਂ ਉਹ ਵਿੱਚ ਕਹਿ ਦਿੰਦੇ ਆ ਕਿ ਤੁਹਾਡੀ ਗੇਮ ਓਲੰਪਿਕ 'ਚ ਨਹੀਂ ਹੈਗੀ, ਅਤੇ ਤੁਸੀਂ ਫਿਰ ਖੇਡਾਂ ਵਤਨ ਪੰਜਾਬ ਦੇ ਸਕੂਲ ਵਾਲੀਆਂ ਗੇਮਾਂ ਜਾਂ ਇੰਟਰ ਯੂਨੀਵਰਸਿਟੀ ਵੀ ਹੁੰਦੀ ਹੈ ਜੀ, ਉਹਦੇ ਵਿੱਚ ਵੀ ਨਾ ਕਰਾਓ ਫਿਰ ਜੀ, ਸਾਨੂੰ ਜਮਾਂ ਹੀ ਕਹਿ ਦਿਓ ਕਿ ਗੇਮ ਹੋ ਨਾ ਕਰੋ ਤੁਸੀਂ।
ਅਗਲੀ ਸੋਚ ਕੀ ਰੱਖੀ ਹੈ ਹੁਣ?
ਅਗਲੀ ਸੋਚ ਇਹੀ ਹੈ ਜੀ, ਪਰ ਗੇਮ ਅਸੀਂ ਛੱਡਣੀ ਨਹੀਂ। ਅਗਲੀ ਵਰਲਡ ਚੈਂਪੀਅਨਸ਼ਿਪ 'ਚ ਜਾਵਾਂਗੇ। ਐਤਕੀ ਏਸ਼ੀਆ ਚੈਂਪੀਅਨਸ਼ਿਪ 'ਚ ਗਏ ਸੀਗੇ ਅਤੇ ਹੁਣ ਇਹ 'ਚ ਸਾਡੀ ਹੋ ਗਈ ਸੀ ਫਸਟ ਆਏ, ਅਤੇ ਵਰਲਡ ਚੈਂਪੀਅਨਸ਼ਿਪ ਵੈਸੇ ਅਸੀਂ ਖੇਡ ਸਕਦੇ ਹੁਣ।
ਤਿਆਰੀ ਕਿਵੇਂ ਵਰਲਡ ਚੈਂਪੀਅਨਸ਼ਿਪ ਦੀ?
ਤਿਆਰੀ ਬਹੁਤ ਵਧੀਆ ਚੱਲ ਰਹੀ ਹੈ ਜੀ, ਬਸ ਹੁਣ ਆਪਾਂ ਫੇਰ ਸ਼ੁਰੂ ਕਰ ਦੇਣੀ ਹੈ ਜੀ, ਅਤੇ ਐਤਕੀ ਆਪਾਂ ਫੇਰ ਵਰਲਡ ਰਿਕਾਰਡ ਤੋੜ ਕੇ ਆਵਾਂਗੇ।
ਕਿੰਨੇ ਕੁ ਜਿੱਥੇ ਤੁਸੀਂ ਖੇਡਣ ਗਏ ਸੀਗੇ, ਕਿੱਥੋਂ ਕਿੱਥੋਂ ਦੇ, ਕਿਹੜੇ ਕਿਹੜੀਆਂ ਸਟੇਟਾਂ ਦੇ ਉੱਥੇ ਬੱਚੇ ਪਹੁੰਚੇ ਸੀ ਨੌਜਵਾਨ?
ਉਹ ਦੇਸ਼ਾਂ ਦੇ ਬੱਚੇ ਆਏ ਸੀਗੇ ਜੀ, ਬਹੁਤ ਸਾਰੇ ਦੇਸ਼ਾਂ ਦੇ ਆਏ ਸੀਗੇ। ਮੇਨ ਮਤਲਬ ਕਿ ਮੇਰਾ ਮਤਲਬ ਕਿ ਕੰਪੀਟੀਸ਼ਨ ਰਸ਼ੀਆ ਦੇ ਬੰਦੇ ਨਾਲ ਸੀ, ਬਾਕੀ ਥੋੜ੍ਹੇ ਘੱਟ ਲਿਫਟਾਂ ਲਾਉਣ ਵਾਲੀ ਸੀਗੀ। ਮੇਨ ਰਸ਼ੀਆ ਦੇ ਬੰਦੇ ਨਾਲ ਸੀਗੇ ਜੀ, ਅਤੇ ਐਂਡ ਵਾਲੀ ਸਾਡਾ ਮਤਲਬ ਕਿ ਸੈਕਿੰਡ 'ਚ ਬਰਾਬਰ ਆ ਗਿਆ ਸੀਗੇ ਜੀ ਲਿਫਟਾਂ।
ਅਤੇ ਉਹਨੇ ਵੀ 270 ਕਿਲੋ ਲਈ ਸੀ, ਮੈਂ ਵੀ। ਅਤੇ ਫਿਰ ਮੈਂ ਸਿੱਧਾ 300.5 ਕਰਾ ਤਾ ਜੀ, 300 ਕਿਲੋ ਦੇ ਉੱਤੇ 5 ਕਿਲੋ ਲਾ ਕੇ, ਅਤੇ ਉਹ ਪਿੱਛੇ ਰਹਿ ਗਿਆ, ਉਹ ਤੋਂ ਫੇਲ ਹੋ ਗਈ ਸੀਗੀ।
ਪੰਜਾਬ ਦੇ ਵਿੱਚੋਂ ਕਿੰਨੇ ਜਿੱਤ ਹਾਸਲ ਕਰਕੇ ਆਏ?
ਪੰਜਾਬ ਵਿੱਚ ਉਹੀ ਤਿੰਨ ਜਣੇ ਸਾਡੇ ਫਰੀਦਕੋਟ ਡਿਸਟ੍ਰਿਕਟ 'ਚੋਂ ਹੀ ਅਤੇ ਇੱਕ ਜਲੰਧਰ ਤੋਂ ਸੀਗਾ ਮੁੰਡਾ ਜੀ ਅਤੇ ਇੱਕ ਫਗਵਾੜੇ ਤੋਂ ਸੀ ਅਤੇ ਬਾਕੀ ਇੱਧਰ ਹੈਦਰਾਬਾਦ ਅਤੇ ਤੇਲੰਗਾਨਾ ਵਾਲੀ ਸਾਈਡ 'ਤੇ ਸੀਗੇ ਬੱਚੇ ਸਾਰੇ।
ਨੌਜਵਾਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਇਹੀ ਹੈ ਕਿ ਨਸ਼ਿਆਂ ਤੋਂ ਛੱਡੋ ਜੀ ਅਤੇ ਜਿੰਮ ਜਾਂ ਕੋਈ ਐਥਲੈਟਿਕ ਜਾਂ ਕੋਈ ਗੇਮਾਂ ਵੱਲ ਵੱਧ ਤੋਂ ਵੱਧ ਵਧੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਗਿੱਲ ਹੈ। ਮੇਰੀ ਉਮਰ 15 ਸਾਲ ਹੈ ਜੀ। ਮੈਂ ਕਿਰਗਿਸਤਾਨ ਏਸ਼ੀਆ ਗੇਮਾਂ ਦੇ ਵਿੱਚ ਗਿਆ ਸੀ, ਪਾਵਰ ਲਿਫਟਿੰਗ ਕੀਤੀ ਆ ਉੱਥੇ ਅਤੇ ਗੋਲਡ ਮੈਡਲ ਲੈ ਕੇ ਆਇਆ। ਸੋਚ ਮੈਂ ਸ਼ੁਰੂ ਤੋਂ ਇੱਦਾਂ ਹੀ ਸੀ, ਮੈਂ 13 ਸਾਲਾਂ ਸੀ ਉਦੋਂ ਹੀ ਜਿੰਮ 'ਚ ਜਾਣ ਲੱਗ ਗਿਆ ਸੀ ਅਤੇ ਪਾਵਰ ਲਿਫਟਿੰਗ ਟ੍ਰੇਨਿੰਗ ਕਰਨ ਲੱਗ ਗਿਆ ਸੀ ਅਤੇ 15 ਸਾਲ ਦੀ ਉਮਰ ਦੇ ਵਿੱਚ ਮੈਂ ਏਸ਼ੀਆ ਖੇਡਣ ਗਿਆ ਸੀ, ਐਤਕੀ ਪਹਿਲੀ ਵਾਰ ਗਿਆ ਸੀ।
ਪਰਿਵਾਰ 'ਚ ਕੋਈ ਹੋਰ ਵੀ ਖਿਡਾਰੀ ਹੈਗਾ?
ਨਹੀਂ, ਹੋ ਰਿਹਾ ਨਹੀਂ, ਮੈਂ ਪਹਿਲੇ। ਸੁਪਨਾ ਆਹੀ ਹੈ ਵੀ ਬਸ ਗੇਮਾਂ ਦੇ ਵਿੱਚ ਹੀ ਹੁਣ ਜਿਹੜਾ ਮੇਰਾ ਰਿਕਾਰਡ, ਵਰਲਡ ਰਿਕਾਰਡ ਥੋੜ੍ਹੇ ਫਰਕ ਨਾਲ ਰਹਿ ਗਿਆ, ਅਗਲੀ ਵਾਰੀ ਜੋ ਵਰਲਡ ਚੈਂਪੀਅਨਸ਼ਿਪ ਜਾਣਾ, ਉਹ ਰਿਕਾਰਡ ਤੋੜ ਕੇ ਆਉਣਾ।
ਕੋਈ ਸੁਪਨਾ ਹੈਗਾ, ਅੱਗੇ ਕੀ ਬਣਨਾ ਚਾਹੁੰਦੇ ਹੋ?
ਸੁਪਨਾ ਆਹੀ ਹੈ ਜੀ, ਬਸ ਕੋਈ ਵੱਡਾ ਆਫੀਸਰ ਕੋਈ।
ਮੇਰਾ ਨਾਮ ਵਰਿੰਦਰ ਸਿੰਘ ਬਨਕੂ ਜੀ। ਮੈਂ ਸਟ੍ਰੈਕਟ ਕਰਲ ਗੇਮ ਕੀਤੀ ਹੈ ਜੀ ਇਸ ਵਾਰੀ। ਵੈਸੇ ਮੈਂ ਪਾਵਰ ਲਿਫਟਿੰਗ ਕਰਦਾ ਪਹਿਲਾਂ ਅਤੇ ਇਸ ਵਾਰ ਗੋਡੇ ਦੀ ਇੰਜਰੀ ਕਰਕੇ ਮੈਂ ਸਟ੍ਰੈਕਟ ਕਰਲ ਕੀਤੀ ਸੀਗੀ ਅਤੇ ਸਟ੍ਰੈਕਟ ਕਰਲ 'ਚ ਵੀ ਮੇਰਾ ਵੀ ਏਸ਼ੀਆ ਗੇਮਾਂ 'ਚ ਗੋਲਡ ਮੈਡਲ ਆਇਆ ਅਤੇ ਅਸੀਂ ਇਹ ਏਸ਼ੀਅਨ ਗੇਮਾਂ ਹੋਈਆਂ ਸੀ ਕਿਰਗਿਸਤਾਨ ਵਿੱਚ ਅਤੇ ਉੱਥੋਂ ਸਾਨੂੰ ਗੋਲਡ ਮੈਡਲ ਮਿਲਿਆ ਜੀ। ਮੇਰਾ ਆਪਣਾ ਆਪਦਾ ਖੁਦ ਦਾ ਜਿੰਮ ਹੈਗਾ ਜੀ ਅਤੇ ਮੈਂ ਸ਼ੁਰੂ ਤੋਂ ਖੁਦ ਪਾਵਰ ਲਿਫਟਿੰਗ ਕਰ ਰਿਹਾ ਜੀ ਅਤੇ ਨਵੇਂ ਬੱਚੇ ਵੀ ਤਿਆਰ ਕਰ ਰਿਹਾ ਨਾਲ ਦੀ ਨਾਲ। ਅਤੇ ਇੰਡੀਆ ਦੇ ਵਿੱਚ ਮੇਰਾ ਨੈਸ਼ਨਲ 'ਚ ਗੋਲਡ ਹੈਗਾ ਜੀ ਅਤੇ ਪੰਜਾਬ ਸਟੇਟ 'ਚ ਗੋਲਡ ਹੈਗੇ ਅਤੇ ਗੋਲਡ ਮੈਡਲ ਦੀ ਉਨੀ ਖੁਸ਼ੀ ਨਹੀਂ ਹੋਈ ਸੀਗੀ ਜਿੰਨੇ ਦੇ ਵਰਲਡ ਰਿਕਾਰਡ ਤੋੜਨ 'ਤੇ ਆ। ਅਤੇ ਇਹ ਲੜਕਾ ਆਕਾਸ਼ਦੀਪ ਜੀ, ਅਤੇ ਇਹ ਵੀ ਪਹਿਲੀ ਵਾਰ ਗਿਆ ਸੀ ਫੋਰਨ ਖੇਡਣ ਸਾਡੇ ਨਾਲ ਅਤੇ ਇਹਦਾ ਵੀ ਜਦੋਂ ਗੋਲਡ ਮੈਡਲ ਆਇਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ।
ਮੇਰਾ ਨਾਮ ਬੀਬੀ ਅਮਰਜੀਤ ਕੌਰ ਜੀ, ਸਾਬਕਾ ਸਰਪੰਚ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਪੰਜਗਰਾਈਂ ਕਲਾਂ ਜੀ। ਮੈਂ ਜਿਹੜੇ ਸਾਡੇ ਤਿੰਨੇ ਹੀ ਬੱਚੇ ਬਾਹਰ ਖੇਡ ਕੇ ਆਏ ਆ, ਤਾਂ ਮਤਲਬ ਕਿ ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਨੇ ਪੰਜਾਬ ਦਾ, ਭਾਰਤ ਦਾ, ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ, ਸਾਡੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਜਾ ਕੇ ਬਾਹਰ ਖੇਡ ਕੇ। ਤਾਂ ਮਤਲਬ ਕਿ ਜਿਹੜਾ ਤੀਰ ਕਰਨ ਹੈ, ਇਹ ਪਹਿਲਾਂ ਦੁਬਈ ਵੀ ਜਾ ਕੇ ਆਇਆ, ਦੁਬਈ ਖੇਡ ਕੇ ਆਇਆ, ਉੱਥੋਂ ਵੀ ਗੋਲਡ ਮੈਡਲ ਲੈ ਕੇ ਆਇਆ। ਉੱਥੇ ਵੀ ਜਦੋਂ ਸਾਡੇ ਮੁਲਕ ਦਾ ਝੰਡਾ ਲੈ ਕੇ ਬੱਚਾ ਇਨਾਮ ਲੈ ਰਿਹਾ ਸੀ, ਤਾਂ ਉੱਥੇ ਵੀ ਨਾਅਰੇ ਗੂੰਜ ਰਹੇ ਸੀ, "ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ।" ਤਾਂ ਅਸੀਂ ਉਦੋਂ ਵੀ ਮੈਂ ਬਹੁਤ ਮਾਣ ਮਹਿਸੂਸ ਕੀਤਾ। ਤਾਂ ਅਸੀਂ ਮਤਲਬ ਕਿ ਮੈਂ ਸਰਕਾਰਾਂ ਨੂੰ ਕੁਛ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਬੱਚੇ ਇੰਨੀ ਮਿਹਨਤ ਕਰਕੇ ਬੱਚੇ ਸਾਡੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਆ, ਤਾਂ ਜਿਹੜੀਆਂ ਸਰਕਾਰਾਂ ਏ, ਇਹਨਾਂ ਨੂੰ ਬੱਚਿਆਂ ਦੀ ਬਾਂਹ ਫੜਨੀ ਚਾਹੀਦੀ ਆ, ਬੱਚਿਆਂ ਦੀ ਸਾਰ ਲੈਣੀ ਚਾਹੀਦੀ ਆ। ਜਿਸ ਤਰ੍ਹਾਂ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਨੇ ਇੱਕ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਵਿਰੁੱਧ, ਤਾਂ ਇਹ ਬੱਚੇ ਵੀ ਤਾਂ ਇੱਕ ਯੁੱਧ ਹੀ ਕਰ ਰਹੇ ਆ ਨਸ਼ਿਆਂ ਵਿਰੁੱਧ, ਇੱਕ ਯੁੱਧ ਹੀ ਆ। ਐਡੇ ਐਡੇ ਵੱਡੇ ਮਤਲਬ ਕਿ ਵਿਸ਼ਵ ਰਿਕਾਰਡ ਤੀਰ ਕਰਨ ਨੇ ਕਾਇਮ ਕੀਤਾ, ਤਾਂ ਅੱਜ ਤੱਕ ਮੈਨੂੰ ਇੱਕ ਗਿਲਾ ਏ ਕਿ ਸਾਡੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਆ ਕੇ ਬੱਚਿਆਂ ਦੀ ਸਾਰ ਨਹੀਂ ਲਈ, ਕਿਸੇ ਨੇ ਆ ਕੇ ਪੁੱਛਿਆ ਨਹੀਂ। ਤਾਂ ਸਾਡੇ ਮਤਲਬ ਕਿ ਜੋ ਪ੍ਰਸ਼ਾਸਨ ਨੇ ਨਹੀਂ ਪੁੱਛਿਆ ਤੇ ਸਾਡੇ ਜ਼ਿਲ੍ਹੇ ਦੇ ਮਾਨਯੋਗ ਸਪੀਕਰ ਸਰਦਾਰ ਆਪਣੇ ਕੁਲਤਾਰ ਸਿੰਘ ਜੀ ਸੰਧਵਾਂ, ਉਹ ਸਾਡੇ ਜ਼ਿਲ੍ਹੇ ਦੇ ਨੇ, ਤਾਂ ਉਹਨਾਂ ਵੀ ਬੱਚਿਆਂ ਤੱਕ ਪਹੁੰਚ ਨਹੀਂ ਕੀਤੀ। ਤੇ ਸਾਡੇ ਮਾਨਯੋਗ ਹਲਕੇ ਦੇ MLA ਸਾਹਿਬ ਸਰਦਾਰ ਅਮੋਲਕ ਸਿੰਘ ਜੀ, ਜਿਹੜੇ ਕਿ ਅੱਜ ਉਹਨਾਂ ਦੀ ਮੌਜੂਦਾ ਸਰਕਾਰ ਹੈ, ਉਹਨਾਂ ਵੀ ਬੱਚਿਆਂ ਤੱਕ ਪਹੁੰਚ ਨਹੀਂ ਕੀਤੀ। ਤਾਂ ਇਹੋ ਜਿਹੀਆਂ ਗੱਲਾਂ ਤੋਂ ਫਿਰ ਥੋੜ੍ਹੀ ਜਿਹੀ ਮਨ ਵਿੱਚ ਸ਼ਿਕਵਾ ਤੇ ਨਾਰਾਜ਼ਗੀ ਆਉਂਦੀ ਆ ਕਿ ਇਹ ਕੌਮ ਦੇ ਹੀਰੇ ਨੇ, ਇਹ ਕੌਮ ਦੇ ਹੀਰੇ ਨੇ, ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਤਾਂ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਮੈਸੇਜ ਸਰਕਾਰ ਨੂੰ ਪਹੁੰਚਾਉਣਾ ਚਾਹੁੰਦੀ ਹਾਂ ਕਿ ਤੁਸੀਂ ਇਹੋ ਜਿਹੇ ਬੱਚਿਆਂ ਦੀ ਬਾਂਹ ਫੜੋ, ਇਹਨਾਂ ਨੂੰ ਪੜ੍ਹੇ ਲਿਖੇ ਨੇ, ਅੱਗੇ ਮਤਲਬ ਕਿ ਪੜ੍ਹ ਰਹੇ ਨੇ, ਤਾਂ ਇਹੋ ਜਿਹੇ ਬੱਚਿਆਂ ਦੀ ਬਾਂਹ ਫੜ ਕੇ ਕੋਈ ਛੋਟੀਆਂ-ਮੋਟੀਆਂ ਇਹਨਾਂ ਨੂੰ ਨੌਕਰੀਆਂ 'ਤੇ ਐਡਜਸਟ ਕਰਕੇ ਕਿ ਇਹ ਬੱਚੇ ਮਤਲਬ ਕਿ ਆਪਦਾ ਖਰਚਾ, ਕਿਉਂਕਿ ਬਾਹਰਲੇ ਮੁਲਕ ਜਾਣਾ ਖਰਚਾ ਬਹੁਤ ਹੁੰਦਾ, ਆਪਣਾ ਖਰਚਾ ਤਾਂ ਕਿਉਂਕਿ ਇਹਨਾਂ ਦੀ ਖੁਰਾਕ ਬਹੁਤ ਆ, ਆਪਣਾ ਖਰਚਾ ਤਾਂ ਆਪ ਕਰਨ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਮੇਰੀ ਬੇਨਤੀ ਆ, ਮੇਰਾ ਇਹ ਮੈਸੇਜ ਪਹੁੰਚਾਓ ਵੀ ਇਹਨਾਂ ਬੱਚਿਆਂ ਦੀ ਬਾਂਹ ਫੜੋ ਕੋਈ ਵੀ।